Audio Jungle.
ਇੱਧਰ ਦੇਖੋ ਜੀ, ਇੱਧਰ। ਮੈਂ ਫੋਟੋ ਇੱਥੇ ਸ਼ਾਰਟ ਮੈਂ ਵੀ ਲੈ।
ਹਾਂਜੀ, ਨਾਮ ਦੱਸ ਦਿਓ ਆਪਣਾ।
ਅ, ਗੁਰਪ੍ਰੀਤ ਸਿੰਘ ਖਾਲਸਾ ਜੀ।
ਤੇ ਅੱਜ ਆਏ ਹੋ ਐਸਡੀਐਮ ਦਾ ਦਫ਼ਤਰ, ਕੀ ਕਹਿਣਾ ਚਾਹੁੰਦੇ ਹੋ?
ਅ, ਅੱਜ ਐਸਡੀਐਮ ਸਾਹਿਬ ਦਫ਼ਤਰ ਸਾਰੇ ਇਕੱਠ ਅ, ਹੋਏ ਆ ਔਰ ਅਸੀਂ ਮਾਛੀਵਾੜਾ ਸਾਹਿਬ ਦੇ ਜੋ ਆਪਣੇ ਸ਼ਹੀਦੀ ਜੋੜ ਮੇਲ ਸ਼ੁਰੂ ਹੋਣ ਲੱਗੇ ਆ ਆਪਣੇ ਬਾਈ, ਤੇਈ, ਚੌਵੀ, ਪੱਚੀ, ਉਸ ਦੇ ਸੰਬੰਧ ਵਿੱਚ ਅਸੀਂ ਉਰੇ ਆਏ ਸੀਗੇ ਜੀ ਮੈਮੋਰੰਡਮ ਦੇ।
ਮੈਮੋਰੰਡਮ 'ਚ ਕੀ ਕੀ ਲਿਖਿਆ ਗਿਆ ਤੁਹਾਡੇ ਵੱਲੋਂ?
ਉਹਦੇ ਵਿੱਚ ਜੀ ਜਿਹੜੀ ਮੀਟ ਦੀਆਂ ਦੁਕਾਨਾਂ ਜਾਂ ਅ, ਆਪਣੇ ਦਾਰੂ ਦੇ ਠੇਕੇ ਵਗੈਰਾ ਜਾਂ ਚੰਡੋਲ ਵਗੈਰਾ, ਜਿਹੜੇ ਅੱਜ ਕੱਲ੍ਹ ਤੰਬਾਕੂ ਦੀਆਂ ਦੁਕਾਨਾਂ ਵੀ ਇਹ ਬੰਦ ਕਰਵਾਈਆਂ ਜਾਣ ਚਾਰੇ ਦਿਨ।
ਇਹ ਕੀ ਲੱਗਦਾ, ਹਰ ਸਾਲ ਤੁਹਾਨੂੰ ਦੇਣਾ ਪੈਂਦਾ ਜੇ ਪ੍ਰਸ਼ਾਸਨ ਤੁਹਾਡਾ ਕੋਈ ਰੂਲ ਨਿਭਾਉਂਦਾ ਨਹੀਂ?
ਇਹ ਤਾਂ ਜੀ ਹੁਣ ਪ੍ਰਸ਼ਾਸਨ ਨੂੰ ਆਪ ਵੀ ਚਾਹੀਦਾ ਹਨਾ ਵੀ ਇਹੋ ਜਿਹੀਆਂ ਚੀਜ਼ਾਂ ਨਾ ਹੀ ਹੋਣ।
ਕਿਉਂਕਿ ਇਹ ਪਤਾ ਹੀ ਹੈ ਹਰ ਸਾਲ ਮਨਾਇਆ ਜਾਂਦਾ ਵਾ, ਫਿਰ ਵੀ ਤੁਹਾਨੂੰ ਆਉਣਾ ਪੈਂਦਾ, ਆ ਕੇ ਮੰਗਾਂ ਦੇਣੀਆਂ ਪੈਂਦੀਆਂ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ। ਇਹ ਪੱਕੇ ਤੌਰ ਤੇ ਬੰਦ ਹੋਣਾ ਚਾਹੀਦਾ ਜੀ।
ਤੇ ਸਮਰਾਲੇ ਬਾਰੇ ਕੀ ਕਹਿ ਰਹੇ?
ਸਮਰਾਲੇ ਵਾਲੇ ਵੀ ਅਸੀਂ ਕਹਾਂਗੇ ਵੀ ਇੱਥੇ ਵੀ ਗੁਰੂ ਸਾਹਿਬ ਆਏ ਨੇ, ਵੀ ਇੱਥੇ ਵੀ ਜਿਹੜੀਆਂ ਦੁਕਾਨਾਂ ਨੇ ਉਹ ਚਾਰ ਦਿਨ ਬੰਦ ਹੋਣੀਆਂ ਚਾਹੀਦੀਆਂ ਨੇ ਜੀ।
ਠੇਕੇ ਸਭ ਕੁਝ ਬੰਦ ਰਹਿਣਾ ਚਾਹੀਦਾ।
ਆ ਠੇਕੇ ਠੇਕੇ ਹੋ ਗਏ, ਮੀਟ ਦੀਆਂ ਦੁਕਾਨਾਂ ਹੋ ਗਈਆਂ, ਆਹ ਜਿਹੜੇ ਤੰਬਾਕੂ ਦੀਆਂ ਦੁਕਾਨਾਂ ਹੋ ਗਈਆਂ ਹਨਾ, ਇੱਥੇ ਵੀ ਤਿੰਨ ਚਾਰ ਦਿਨ ਬਾਈ ਇੱਕੀ ਇੱਕੀ ਬਾਈ ਤੇਈ ਚੌਵੀ ਦਿਨ।
ਤੇ ਮਾਛੀਵਾੜਾ ਸਾਹਿਬ 'ਚ ਕੋਈ ਬੀੜੀ ਦੀ ਦੁਕਾਨ ਖੁੱਲ੍ਹੀ ਮਿਲੇ ਤਾਂ ਕੀ ਕਾਰਵਾਈ ਹੋਊ ਤੁਹਾਡੇ ਵੱਲੋਂ?
ਦੇਖੋ, ਕਾਰਵਾਈ ਤਾਂ ਹੁਣ ਪ੍ਰਸ਼ਾਸਨ ਨੇ ਦੇਖਣਾ ਹੁਣ ਵੀ ਜੇ ਸਿੰਘਾਂ ਨੂੰ ਚੁੱਪ ਕਰਾਉਣਾ, ਇਹ ਤਾਂ ਹੁਣ ਪ੍ਰਸ਼ਾਸਨ ਦੇ ਉੱਪਰ ਸਿੱਟਤੀ ਆ ਅਸੀਂ। ਸ਼ਾਂਤੀ ਤਾਂ ਹੁਣ ਪ੍ਰਸ਼ਾਸਨ ਨੇ ਹੀ ਕਾਇਮ ਰੱਖਣੀ ਆ ਉੱਥੇ।
ਇਲੈਕਸ਼ਨਾਂ ਦੇ ਦਿਨਾਂ 'ਚ ਆਮ ਕਰਕੇ ਸ਼ਰਾਬ ਵੰਡੀ ਜਾਂਦੀ ਹੈ, ਤੇ ਕਿਵੇਂ ਦੇਖਦੇ ਹੋ ਜਿਹੜੇ ਹੁਣ ਕੁਛ ਚੀਜ਼ ਦੀ ਦਿਹਾੜੇ ਚੱਲ ਰਹੇ ਨੇ, ਇਲੈਕਸ਼ਨ ਵੀ ਸਿਰ ਤੇ ਨੇ?
ਇਲੈਕਸ਼ਨ ਦੇਖੋ, ਇਹਦੇ ਵਿੱਚ ਤਾਂ ਹੁਣ ਆਪਾਂ ਨੂੰ ਪਤਾ ਹੀ ਆ ਵੀ ਇਹਨਾਂ ਨੇ ਤਾਂ ਜਿਹੜੇ ਇਲੈਕਸ਼ਨ ਹੋ ਰਹੇ ਆ, ਇਹਦੇ ਵਿੱਚ ਤਾਂ ਮੀਟ ਦਾਰੂ ਇਹਨਾਂ ਨੇ ਚਲਾਉਣੀ ਹੀ ਚਲਾਉਣੀ ਆ। ਪਰ ਅਸੀਂ ਸਰਕਾਰ ਨੂੰ ਬੇਨਤੀ ਇਹ ਕਰਦੇ ਆ ਵੀ ਇਹਨੂੰ ਇੱਥੋਂ ਡਿਲੇ ਕੀਤਾ ਜਾਵੇ, ਸ਼ਹੀਦੀ ਜੋੜ ਮੇਲ ਤੋਂ ਬਾਅਦ ਹੀ ਇਲੈਕਸ਼ਨਾਂ ਦਾ ਟਾਈਮ ਦਿੱਤਾ ਜਾਵੇ।
ਇਹਨੂੰ ਲੈ ਕੇ ਕੋਈ ਲੈਟਰ ਭੇਜੀ ਹੈ ਸਰਕਾਰ ਨੂੰ?
ਵੀ ਉਹ ਵੀ ਜਿਵੇਂ ਹੁਣ ਅਸੀਂ ਤੁਹਾਡੇ ਮਾਧਿਅਮ ਰਾਹੀਂ, ਮੀਡੀਆ ਦੇ ਮਾਧਿਅਮ ਰਾਹੀਂ ਉਹ ਕਹਿ ਰਹੇ ਹਾਂ ਬਾਕੀ ਜਿਵੇਂ ਵੀ ਕੋਈ ਵਿਚਾਰ ਹੋਊਗਾ, ਫਿਰ ਅਸੀਂ ਸਾਰੇ ਸਿੰਘ ਸਾਹਿਬਾਨ ਜਿਵੇਂ ਹੋਊਗਾ ਉਸ ਹਿਸਾਬ ਨਾਲ ਅਸੀਂ ਆਪਣੇ ਵੱਲੋਂ ਲਿਖਤੀ ਦੇਵਾਂਗੇ।
ਹੁੱਲੜਬਾਜ਼ਾਂ ਨੂੰ ਕੀ ਕਹਿਣਾ ਚਾਹੁੰਦੇ?
ਹੁੱਲੜਬਾਜ਼ਾਂ ਨੂੰ ਬੇਨਤੀ ਹੈ ਜੀ ਵੀ ਦੇਖੋ, ਆਪਣੇ ਸ਼ਹੀਦੀ ਜੋੜ ਦਿਹਾੜੇ ਨੇ ਇਹ, ਵੀ ਆਪਾਂ ਪਿਆਰ ਸਤਿਕਾਰ ਨਾਲ ਮਨਾਈਏ, ਹੁੱਲੜਬਾਜ਼ੀ ਨਾ ਕਰੀਏ ਤਾਂ ਜ਼ਿਆਦਾ ਬਿਹਤਰ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾ ਜਸਪਾਲ ਸਿੰਘ ਪੁਆਤ ਜੀ।
ਬਾਬਾ ਜੀ, ਅੱਜ ਮੈਮੋਰੰਡਮ ਦੇਣ ਆਏ ਹੋ, ਕੀ ਇਸ ਮਸਲੇ 'ਤੇ ਦੇਣਾ?
ਅੱਜ ਅਸੀਂ ਮੈਮੋਰੰਡਮ ਜਿਹੜਾ ਦੇਣ ਆਏ ਆ ਜੀ, ਉਹ ਜਿਹੜੇ ਉਹ ਮਹੀਨੇ ਦੇ ਦਿਨ ਹੁੰਦੇ ਆ, ਤੁਹਾਨੂੰ ਪਤਾ ਸ਼ਹੀਦੀ ਦਿਹਾੜੇ ਮਹਾਰਾਜ ਦੀ ਕਿਰਪਾ ਨਾਲ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀ ਸ਼ਹੀਦੀ ਦੇ ਸ਼ੁਰੂ ਹੋ ਚੁੱਕੇ ਆ। ਸਾਡੇ ਸ੍ਰੀ ਮਾਛੀਵਾੜਾ ਸਾਹਿਬ ਵਿਖੇ ਜੋ ਤੇਈ, ਚੌਵੀ, ਪੱਚੀ ਦਾ ਉੱਥੇ ਬਾਈ, ਤੇਈ, ਚੌਵੀ, ਪੱਚੀ ਤੱਕ ਸਭਾ ਮਨਾਈ ਜਾਂਦੀ ਆ ਸ੍ਰੀ ਮਾਛੀਵਾੜਾ ਸਾਹਿਬ। ਉਸ ਕਰਕੇ ਅਸੀਂ ਐਸਡੀਐਮ ਸਾਹਿਬ ਨੂੰ ਇਹ ਦੇਣ ਆਏ ਤੇ ਤੇ ਨਾਲ ਡੀਐਸਪੀ ਸਾਹਿਬ ਨੂੰ ਤੇ ਪੂਰੇ ਪ੍ਰਸ਼ਾਸਨ ਨੂੰ ਰਿਕੁਐਸਟ ਕਰਦੇ ਆ ਕਿ ਪਿਛਲੀ ਵਾਰ ਪ੍ਰਸ਼ਾਸਨ ਨੇ ਸਾਥ ਦਿੱਤਾ ਸਾਡਾ ਹੈ, ਪਰ ਕੋਈ ਦਿੱਕਤਾਂ ਸਾਨੂੰ ਬਹੁਤ ਆਈਆਂ। ਦਿੱਕਤਾਂ ਇਹ ਆਈਆਂ ਕਿਉਂਕਿ ਅਸੀਂ ਹਰੇਕ ਸਾਲ ਲਿਖ ਕੇ ਦੇ ਕੇ ਜਾਂਦੇ ਆ, ਜਿਵੇਂ ਕਿ ਉੱਥੇ ਕੁਝ ਹੁੱਲੜਬਾਜ਼ ਲੋਕ ਜਿਹੜੇ ਆਪਣੇ ਧਰਮ ਦਾ ਕਿਤਾਬਾਂ ਵੰਡਣੀਆਂ, ਉਹ ਵੀ ਉਹ ਲੋਕ ਧਰਮੀ ਤਾਂ ਕਹਿ ਨਹੀਂ ਸਕਦਾ ਮੈਂ, ਜਿਹੜੇ ਜਿਨ੍ਹਾਂ ਨੂੰ ਕਾਨੂੰਨੀ ਤੌਰ ਤੇ ਸਜ਼ਾਵਾਂ ਵੀ ਮਿਲੀਆਂ ਹੋਈਆਂ ਨੇ ਜਾਂ ਉਹਨਾਂ ਤੇ ਕੇਸ ਵਗੈਰਾ ਕਾਨੂੰਨੀ ਤੌਰ ਤੇ ਚੱਲਦੇ ਆ, ਉਹ ਆਪਣਾ ਪ੍ਰਚਾਰ ਕਰਦੇ ਸੀ ਉੱਥੇ, ਜਿਵੇਂ ਕਿ ਰਾਮਪਾਲ ਦੇ ਬੰਦੇ, ਐਦਾਂ ਕੁਝ ਹੋਰ ਵੀ। ਸੋ ਨਾਲ ਜਿਹੜੀਆਂ ਮਾਸ ਸ਼ਰਾਬ ਦੇ ਠੇਕੇ, ਜਿਹੜੇ ਚੰਡੋਲ ਜਾਂ ਹੁੱਲੜਬਾਜ਼ ਲੋਕ ਉੱਥੇ ਜਾ ਕੇ ਹੁੱਲੜਬਾਜ਼ੀ ਕਰਦੇ ਨੇ, ਉੱਚੀ ਉੱਚੀ ਲਾ ਕੇ ਟਰੈਕਟਰਾਂ ਤੇ ਗੰਦੇ ਗਾਣੇ ਵੀ ਕਈ ਲਾਉਂਦੇ ਆ। ਪਰ ਪਾਤਸ਼ਾਹ ਦੀ ਕਿਰਪਾ ਜ਼ਰੂਰ ਹੋਈ ਆ ਵੀ ਐਤਕੀ ਪਿਛਲੀ ਵਾਰ ਵੀ ਉਹ ਤੋਂ ਪਿਛਲੀ ਵਾਰ ਥੋੜਾ ਜ਼ਿਆਦਾ ਸੀ, ਪ੍ਰਸ਼ਾਸਨ ਨੇ ਕੰਟਰੋਲ ਕੀਤਾ ਤੇ ਕੁਝ ਨੌਜਵਾਨ ਸੁਧਰੇ ਨੇ। ਮੈਂ ਧੰਨਵਾਦ ਕਰਦਾ ਉਹਨਾਂ ਨੌਜਵਾਨ ਵੀਰਾਂ ਦਾ ਜਿਹੜੇ ਦਸ ਸਤਾਰਾਂ ਸਜਾ ਕੇ ਵੀ ਆਉਂਦੇ ਆ, ਪਰ ਉਹ ਨਾਲ ਸਾਡਾ ਸਹਿਯੋਗ ਵੀ ਦਿੰਦੇ ਆ ਵੀ ਜਿਵੇਂ ਟਰੈਕਟਰਾਂ ਕੋਈ ਉੱਚੀ ਉੱਚੀ ਸਪੀਕਰ ਕਹੇ ਤੇ ਬੰਦ ਕਰ ਲੈਂਦੇ ਆ। ਮੈਂ ਬੇਨਤੀ ਕਰਦਾ ਸਮੂਹ ਆਪਣੇ ਸਿੱਖਾਂ ਵੀਰਾਂ ਨੂੰ ਤੇ ਹੋਰ ਵੀ ਸਾਰੇ ਵੀਰਾਂ ਭੈਣਾਂ ਨੂੰ, ਜਿਹੜੇ ਗੁਰਦੁਆਰਾ ਸਾਹਿਬ ਸ੍ਰੀ ਚਰਨ ਕਮਲ ਸਾਹਿਬ ਆਉਣਗੇ, ਸ੍ਰੀ ਚਰਨ ਕਮਲ ਸਾਹਿਬ ਜਿੰਨੇ ਵੀ ਮਾਛੀਵਾੜਾ ਸਾਹਿਬ ਦੇ ਗੁਰਦੁਆਰੇ ਆ, ਸ਼ਾਂਤੀ ਨਾਲ ਆਈਏ, ਸ਼ਰਧਾ ਨਾਲ ਆਈਏ ਤੇ ਭਾਵਨਾ ਨਾਲ ਆਈਏ, ਤਾਂ ਜੋ ਆਪਾਂ ਸ਼ਹੀਦੀ ਦਿਹਾੜੇ ਜਿਹੜੇ ਆ ਉਹ ਮਨਾ ਸਕੀਏ। ਭਾਵੇਂ ਫਤਿਹਗੜ੍ਹ ਸਾਹਿਬ ਆ, ਭਾਵੇਂ ਸ੍ਰੀ ਚਮਕੌਰ ਸਾਹਿਬ ਵੀ ਸਭਾ ਮਨਾਈ ਜਾਣੀ ਆ, ਉੱਥੇ ਵੀ ਮੈਂ ਦਾਸ ਵੱਲੋਂ ਬੇਨਤੀ ਆ ਇਹ ਸਾਰੀ ਸੰਗਤ ਨੂੰ, ਪੂਰੇ ਸਿੱਖ ਜਗਤ ਔਰ ਪੂਰੀ ਦੁਨੀਆ ਨੂੰ, ਜਿੱਥੋਂ ਜਿੱਥੋਂ ਵੀ ਕਿਹੜੇ ਕਿਹੜੇ ਧਰਮ ਦੇ ਵੀਰ ਭੈਣ ਭਰਾ ਸਾਡੇ ਆਉਣਗੇ, ਵੀ ਪੂਰੀ ਸ਼ਰਧਾ ਨਾਲ ਸਿਰ ਢੱਕ ਕੇ ਸਿੱਖ ਧਰਮ ਦੀ ਮਰਿਆਦਾ ਨੂੰ ਫੋਲੋ ਕਰਦੇ ਆਓ, ਨਾ ਕਿ ਉੱਥੇ ਤੁਸੀਂ ਕੋਈ ਸ਼ਰਾਬ ਪੀ ਕੇ। ਜਿਵੇਂ ਕਿ ਇੱਕ ਜ਼ਰੂਰੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਤੁਹਾਡੇ ਮੁਲਾਜ਼ਮ ਕੁਛ ਸਾਡੇ ਸਿੰਘਾਂ ਨੇ ਫੜੇ ਸੀਗੇ ਜਿਨ੍ਹਾਂ ਨੇ ਸ਼ਰਾਬ ਪੀਤੀ ਹੋਈ ਸੀ।
ਸੋ ਐਤਕੀ ਐਸਾ ਨਾ ਹੋਵੇ। ਅਸੀਂ ਉਹਨਾਂ ਦੀ ਵਰਦੀ ਦੇਖ ਕੇ ਕਾਨੂੰਨ 'ਚ ਰਹਿੰਦੇ ਹੋਏ ਉਹਨਾਂ ਨੂੰ ਸਮਝਾਇਆ, ਪਰ ਤੁਹਾਨੂੰ ਪਤਾ ਕਿ ਜਿਹਨੇ ਵਰਦੀ ਪਾਈ ਹੋਵੇ ਉਹ ਕਈ ਵਾਰ ਰੋਹਬ ਵੀ ਬਹੁਤ ਰੱਖਦਾ ਵੀ ਮੈਨੂੰ ਕਿਹਨੇ ਕੁਛ ਕਹਿ ਲੈਣਾ। ਐਤਕੀ ਅਸੀਂ ਵਰਦੀ ਲਾਵਾਂਗੇ ਉਹਦੀ, ਆਪਣੇ ਕੋਲ ਰੱਖਾਂਗੇ, ਥਾਣੇ ਅੱਗੇ ਐਸਡੀਐਮ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ ਦਵਾਂਗੇ, ਪਰ ਉਹਨੂੰ ਨੰਗਾ ਕਰਕੇ ਤੋਰਾਂਗੇ ਉੱਥੋਂ। ਇਸ ਕਰਕੇ ਸਾਡੀ ਬੇਨਤੀ ਹੈ ਇਹੋ ਜਿਹਾ ਕੰਮ ਨਾ ਕੋਈ ਹੋਵੇ, ਕਿਉਂਕਿ ਉੱਥੇ ਸਿੱਖਾਂ ਦੀਆਂ ਭਾਵਨਾਵਾਂ ਜੁੜੀਆਂ ਨੇ, ਸ਼ਹੀਦੀ ਦਿਹਾੜੇ ਨੇ, ਐਡੀ ਐਡੀਆਂ ਕੁਰਬਾਨੀਆਂ ਸਾਡੇ ਖਾਤਰ ਧੰਨ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਸਾਡੀ ਮਾਤਾ ਮਾਤਾ ਗੁਜਰ ਕੌਰ ਜਗਤ ਮਾਤਾ, ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਵੇਂ ਕਿਲ੍ਹਾ ਅਨੰਦਪੁਰ ਸਾਹਿਬ ਦਾ ਛੱਡ ਕੇ ਆਉਂਦੇ ਆ। ਬੜੇ ਦਰਦ ਭਰੀ ਇਤਿਹਾਸ ਆ ਤੇ ਮਹੀਨਾ ਇਹ। ਇਸ ਕਰਕੇ
ਬਾਬਾ ਜੀ, ਗੱਲ ਕਰੀਏ ਇਲੈਕਸ਼ਨਾਂ ਦਾ ਟਾਈਮ ਵੀ ਜਿਹੜਾ ਸ਼ਹੀਦੀ ਦੇ ਪੰਦਰਾਂ ਦਿਨ ਮਨਾਇਆ ਜਾਂਦਾ ਤੇ ਇਲੈਕਸ਼ਨ ਵੀ ਇਹੀ ਦਿਨਾਂ ਦੇ ਵਿੱਚ ਨੇ, ਕਿਵੇਂ ਦੇਖਦੇ ਹੋ ਜਿਹੜੇ ਇਲੈਕਸ਼ਨ?
ਹਾਂਜੀ ਹਾਂਜੀ, ਨਹੀਂ, ਇਲੈਕਸ਼ਨ ਨਹੀਂ ਸੀ ਹੋਣੇ ਚਾਹੀਦੇ। ਮੈਂ ਨਹੀਂ ਚਾਹੁੰਦਾ ਵੀ ਇਦਾਂ ਤੁਸੀਂ ਇਦਾਂ ਲੋਕਾਂ ਨੇ ਫਿਰ ਜਦੋਂ ਇਲੈਕਸ਼ਨ ਵਿੱਚ ਆਉਣਗੇ ਤੇ ਲੋਕਾਂ ਨੇ ਇਹ ਤਾਂ ਪਾ- ਜਿਹੜੇ ਪਾਰਟੀ ਵਾਈਜ਼ ਲੋਕ ਹੁੰਦੇ ਨੇ, ਕਿਸੇ ਵੀ ਕੋਈ ਪਾਰਟੀ ਆ, ਇਹਨਾਂ ਦੇ ਤਾਂ ਨਹੀਂ ਰੁਕਦੇ ਇਹ ਬੰਦੇ, ਸ਼ਰਾਬਾਂ ਚਲਾਉਣੀਆਂ, ਮਾਸ ਚਲਾਉਣੇ, ਇਦਾਂ ਦਾ ਕੰਮ ਕਰਦੇ ਨੇ। ਅਸੀਂ ਤਾਂ ਕਹਿੰਦੇ ਆ ਵੀ ਸਰਕਾਰ ਨੂੰ ਵੀ ਚਾਹੀਦਾ ਇਹਨਾਂ ਦਿਨਾਂ 'ਚ ਇਲੈਕਸ਼ਨ ਰੱਦ ਕੀਤੇ ਜਾਣ, ਸ਼ਹੀਦੀ ਦਿਹਾੜਿਆਂ ਜਿਹੜੇ ਇਲੈਕਸ਼ਨ ਨਾ ਹੋਣ ਜੀ, ਸਾਡੀ ਅਪੀਲ ਆ ਸਰਕਾਰ ਨੂੰ।
ਠੀਕ।